ਪ੍ਰਧਾਨ ਜੀ, ਜੋ ਅੱਜ ਤੁਸੀਂ ਇੱਥੇ ਮੀਆਂਵਿੰਡ ਵਿਖੇ ਧਰਨਾ ਲਾਇਆ, ਕਿਸ ਮਕਸਦ ਦੇ ਨਾਲ ਜਿਹੜਾ ਤੁਸੀਂ ਅੱਜ ਧਰਨਾ ਲਾਇਆ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ। ਅੱਜ ਜਿਹੜਾ ਇੱਥੇ ਧਰਨਾ ਲਾਇਆ ਵਾ, ਸਾਡੇ ਦੋਵਾਂ ਫਾਰਮਾਂ ਦਾ ਇਹ ਐਲਾਨ ਹੈਗਾ ਭਈ ਅੱਜ ਜਿਹੜਾ 12 ਵਜੇ ਤੋਂ ਲੈ ਕੇ 4 ਵਜੇ ਤੱਕ ਜਿੰਨੇ ਵੀ ਭਾਜਪਾ ਦੇ ਕੈਂਡੀਡੇਟ ਜਿਹੜੇ ਐਮਪੀ ਬਣਨ ਦੀਆਂ ਤਿਆਰੀਆਂ ਕਰਨ ਡਏ ਆ, ਉਹਨਾਂ ਦੇ ਘਰਾਂ ਦੇ ਅੱਗੇ ਵਿਰੋਧ ਕੀਤਾ ਜਾਊਗਾ। ਪੰਜਾਬ 'ਚ, ਹਰਿਆਣੇ 'ਚ, ਹੋਰ ਸਟੇਟਾਂ 'ਚ ਵਿਰੋਧ ਹੋ ਰਿਹਾ ਵਾ। ਇਸ ਕਰਕੇ ਵਿਰੋਧ ਹੋਣ ਡਿਆ ਵਾ ਕਿਉਂਕਿ ਅਸੀਂ ਜਿਹੜਾ ਆਪਣਾ ਮੰਗ ਪੱਤਰ ਇਹਨਾਂ ਨੂੰ ਦਿੱਤਾ, ਐਮਐਸਪੀ ਦੀ ਗਰੰਟੀ ਲੈਣੀ, ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾਉਣਾ ਹੈਗਾ, ਮਜ਼ਦੂਰਾਂ ਦਾ ਜਿਹੜਾ ਨਰੇਗਾ ਜਾਂ 200 ਦਿਨ ਦਿਹਾੜੀ ਤੇ 700 ਰੁਪਈਆ ਦਿਹਾੜੀ ਕਰਨੀ ਸੀ। ਇਹਦੇ ਨਾਲ ਆ ਜਿਹੜੇ ਚਿੱਪ ਵਾਲੇ ਮੀਟਰ ਲੱਗਣ, ਉਹ ਵੀ ਕਾਨੂੰਨ ਵਾਪਸ ਕਰਾਉਣਾ ਸੀਗਾ। 12 ਮੰਗਾਂ ਸੀ ਸਾਡੀਆਂ। ਇਸੇ ਤਰ੍ਹਾਂ ਅਸੀਂ ਜਦੋਂ 13 ਤਰੀਕ ਨੂੰ ਦਿੱਲੀ ਨੂੰ ਮਾਰਚ ਕੀਤਾ ਸੀਗਾ, ਹਰਿਆਣੇ ਦੇ ਬਾਰਡਰ ਤੇ ਅਸੀਂ 13 ਤਰੀਕ ਨੂੰ ਜਾਣਾ ਸੀਗਾ। ਸਰਕਾਰ ਨਿਕੰਮੀ ਬੁੱਚੜ ਸਰਕਾਰ ਆ, ਇਹਨੇ 8 ਤਰੀਕ ਨੂੰ ਕਿੱਲ ਕੰਧ ਠੋਕ ਦਿੱਤੇ, ਕੰਧਾਂ ਕਰ ਦਿੱਤੀਆਂ ਸੀਗੀਆਂ, ਹੋਰ ਬਹੁਤ ਵੱਡੇ ਵੱਡੇ ਬੰਦੋਬਸਤ ਕਰਤੇ ਸੀ। ਜਦੋਂ ਅਸੀਂ 13 ਤਰੀਕ ਨੂੰ ਉੱਥੇ 10 ਵਜੇ ਪਹੁੰਚੇ ਆ ਤੇ ਇਹਨਾਂ ਨੇ ਇਸ ਤਰ੍ਹਾਂ ਫਾਇਰ ਕੀਤਾ ਸੀਗਾ ਜਿਸ ਤਰ੍ਹਾਂ ਕੋਈ ਦੂਸਰੀ ਪਾਤਸ਼ਾਹੀ ਜਿਹੜੀ ਦੂਸਰਾ ਮੁਲਕ ਆ ਸਾਡੇ ਮੁਲਕ ਤੇ ਅਟੈਕ ਕਰਨ ਆ ਗਿਆ ਵਾ। ਬਹੁਤ ਵੱਡੀ ਤਾਦਾਦ 'ਚ ਇਹਨਾਂ ਨੇ ਸਾਡੇ ਤੇ ਅੱਥਰੂ ਗੈਸ ਸੁੱਟੇ, ਸਿੱਧੀਆਂ ਪਲਾਸਟਿਕ ਦੀਆਂ ਗੋਲੀਆਂ ਤੇ ਪਿੱਤਲ ਦੀਆਂ ਗੋਲੀਆਂ ਮਾਰੀਆਂ। ਸਾਡੇ ਉੱਥੇ ਸੈਂਕੜੇ ਗਿਣਤੀ 'ਚ ਪਹਿਲੇ ਦਿਨ ਸਾਡੇ 90 ਜਿਹੜੇ ਕਿਸਾਨ ਮਜ਼ਦੂਰ ਆਪਣੇ ਜ਼ਖਮੀ ਹੋਏ ਸੀਗੇ। ਇਹ ਡਰਾਮਾ 2 ਦਿਨ ਚੱਲਿਆ ਸੀ, ਦੋ ਰਾਤਾਂ ਚੱਲਿਆ ਸੀਗਾ ਤੇ ਸਾਡੇ ਬਹੁਤ ਵੱਡੀ ਗਿਣਤੀ 'ਚ ਜ਼ਖਮੀ ਹੋਏ ਸੀਗੇ। ਇਹਦੇ ਨਾਲ ਨਾਲ 21 ਤਰੀਕ ਨੂੰ ਫੇਰ ਜਦੋਂ ਅਸੀਂ ਮਾਰਚ ਕਰਨਾ ਸੀ, ਕਾਲ ਦਿੱਤੇ ਸੀਗੇ ਤੇ ਸ਼ੁਭਕਰਨ ਦੇ ਖਨੌਰੀ ਬਾਰਡਰ ਤੇ ਸਿੱਧੀ ਗੋਲੀ ਮਾਰ ਕੇ ਕਰਤਾ। ਬੁੱਚੜ ਸਰਕਾਰਾਂ ਨੂੰ ਪੁੱਛਣਾ ਚਾਹੁੰਦੇ ਆ, ਅਸੀਂ ਸਾਡੇ ਦੇਸ਼ ਦੇ ਆ, ਅਸੀਂ ਤਾਂ ਪੰਜਾਬ ਦੇ ਨਿਵਾਸੀ ਆ ਤੇ ਸਾਡਾ ਹੱਕ ਬਣਦਾ ਆਪ ਮੰਗਾਂ ਮਨਾਉਣ ਵਾਸਤੇ ਕਦੇ ਵੀ ਅਸੀਂ ਆ ਸਕਦੇ, ਪਰ ਇਹਨਾਂ ਨੂੰ ਡਰ ਹੀ ਕਿਉਂਕਿ ਪਹਿਲਾ ਅੰਦੋਲਨ ਵੀ ਜਦੋਂ ਕਾਲੇ ਕਾਨੂੰਨ ਲਿਆਏ ਸੀ ਤੇ ਨੇ ਅੰਦੋਲਨ ਚੱਲਿਆ ਸੀਗਾ, ਮੋਦੀ ਨੇ ਅੱਤ ਦਾ ਜ਼ੋਰ ਲਾ ਸਾਨੂੰ ਠਾ ਨਹੀਂ ਲਿਆ। ਹੁਣ ਅਸੀਂ ਵਿਰੋਧ ਕਰਨਾ, ਪਿੰਡ ਕਰਨਾ। ਕੱਲ੍ਹ ਮੀਂਹ ਵੀ ਦਾ ਵਿਰੋਧ ਅਸੀਂ ਕੀਤਾ ਜਥੇਬੰਦੀ ਨੇ, ਵਿਰੋਧ ਹੋਣ ਡਿਆ। ਇੰਨਾ ਚਿਰ ਇਹ ਇਲੈਕਸ਼ਨ ਵਾ, ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ, ਇਹਨਾਂ ਸਾਨੂੰ ਨਹੀਂ ਜਾਣ ਦਿੱਤਾ, ਪਰ ਇਹ ਕਰਦੇ ਆ ਵੀ ਸਾਡੇ ਵੜ ਜਾਣ। ਜਿੰਨਾ ਚਿਰ ਸਾਡੇ ਚੱਲਦਾ ਵਾ, ਇਹਨਾਂ ਚੋਰਾਂ ਨੂੰ ਕਦੇ ਵੀ ਪਿੰਡਾਂ 'ਚ ਵੜਨ ਨਹੀਂ ਦੇਵਾਂਗੇ।
ਤੁਹਾਡੀ ਜਥੇਬੰਦੀ ਕਿਉਂ ਸਿਰਫ ਜਿਹੜਾ ਉਹ ਸੰਘਰਸ਼ ਕਰਦੀ ਆ, ਹੋਰ ਵੀ ਜਥੇਬੰਦੀਆਂ ਇਹਨਾਂ ਦਾ ਰਾਹ ਰੋਕ ਰਹੀਆਂ?
ਮੈਂ ਆਪਣੀ ਜਥੇਬੰਦੀ ਦਾ ਕਰਦਾ ਵਾਂ, ਅਸੀਂ ਕੋਈ ਇਲੈਕਸ਼ਨ ਨਹੀਂ ਲੜਦੇ, ਅਸੀਂ ਸਿਆਸੀ ਲੋਕ ਨਹੀਂ ਗੇ। ਅਸੀਂ ਜਿਹੜਾ ਸੱਚ ਤੇ ਲਾਇਆ, ਜਿਹੜੀ ਗੱਲ ਕਹਿ ਦਈਏ ਉਹ ਫਿਰ ਨਿਭਾਉਂਦੇ ਅਸੀਂ। ਜੇ ਅਸੀਂ ਕਹਿ ਵੀ ਜਿੰਨਾ ਚਿਰ ਕਾਨੂੰਨ ਨਹੀਂ ਸਾਡੇ ਤੁਸੀਂ ਆਹ ਜਿਹੜੇ ਲਿਆਂਦੇ ਆ ਰੱਦ ਨਹੀਂ ਕੀਤੇ, ਸਾਡੇ ਮਸਲੇ ਉਹ ਹੱਲ ਨਹੀਂ ਕਰਦੇ, ਅਸੀਂ ਕਦੇ ਵੀ ਉੱਥੋਂ ਧਰਨਾ ਛੱਡ ਕੇ ਨਹੀਂ ਆਵਾਂ। ਮੋਦੀ ਸਾਹਿਬ, ਇੱਕ ਤਰੀਕਾ ਜ਼ਰੂਰ ਹੈਗਾ ਵਾ ਕਿ ਲਾਠੀ ਕਰ ਲਾ ਤੇ ਗੋਲੀਆਂ ਮਾਰ ਲਾ, ਆ ਜਾਏ ਸਰਕਾਰ, ਫੇਰ ਵੀ ਨਹੀਂ ਤੇਰੇ ਕੋਲ ਡਰਾਂਗੇ, ਫੇਰ ਵੀ ਤੇਰੀਆਂ ਚੀਕਾਂ ਮਰਾ ਦਾਂਗੇ।
ਚਿਰ ਸਾਡੇ ਮਸਲੇ ਨਹੀਂ ਹੱਲ ਹੁੰਦੇ।
ਇਸ ਵਕਤ ਪ੍ਰਧਾਨ ਜੀ, ਜਿਹੜਾ ਧਰਨਾ ਲਾ ਕੇ ਇਹ ਕਿਸ ਮਕਸਦ ਜਿਹੜਾ ਧਰਨਾ ਲਾਇਆ ਵਾ, ਇਹ ਕਿੰਨੇ ਚਿਰ ਵਾਸਤੇ?
ਇਹ ਜਿਹੜਾ ਅੱਜ ਧਰਨਾ ਲਾਇਆ 12 ਵਜੇ ਤੋਂ 4 ਵਜੇ ਵਾ, ਕਿਉਂ ਸਾਡੇ ਜਥੇਬੰਦੀਆਂ ਦੇ ਕਾਲ ਹੀ ਘੰਟਿਆਂ ਦੇ 4 ਵਜੇ ਜਿਹੜਾ ਸਮਾਪਤੀ ਕਰ ਧਰਨੇ ਦੀ।
ਸਿਰਫ BJP ਨੂੰ ਕਿਉਂ ਘੇਰ ਰਹੇ ਜੇ, ਹੋਰ?
BJP ਨੂੰ ਇਹ ਕਰਕੇ ਘੇਰ ਰਹੇ ਆ, ਦੂਜੀਆਂ ਘੇਰੀਏ, ਕਾਲੀਆਂ ਭਾਂਡੇ ਖੜਕੇ, ਕਾਂਗਰਸ ਉਹ ਭਾਂਡੇ ਆ ਗਈ ਆ, ਫੇਰ ਕਿਉਂਕਿ ਸੈਂਟਰ ਭਾਜਪਾ ਸਰਕਾਰ, ਇਹ ਉਹਨਾਂ ਦਾ ਵਿਰੋਧ ਹੋਣ ਡਿਆ ਵਾ।